ਹਾਂਜੀ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸਤਗੁਰ ਸਿੰਘ ਆ ਜੀ।
ਹਾਂ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਹਿਆਣਾ ਖੁਰਦਾ ਜੀ।
ਅੱਛਾ, ਇੱਧਰ ਧਿਆਨ ਦਿਓ। ਇਹ ਇਹ ਕੀ ਮੈਟਰ ਕੀ ਹੈ ਜੀ ਇਹ?
ਮੈਟਰ ਇਹ ਸੀ, ਪੰਚਾਇਤ ਵੱਲੋਂ ਪਹੇ ਪੱਕਾ ਕਰਾਉਣ ਦੀ ਮਿਹਨਤੀ ਕਰਾਈ ਗਈ ਸੀ ਪਹੇ ਦੀ ਜੀ।
ਹਾਂਜੀ।
ਜਿ- ਜਿਹੜਾ ਪਹਾ ਮਿਣ ਕੇ ਗਲਤੀ ਤਰੀਕੇ ਨਾਲ ਮਿਣਤੀ ਹੋਈ ਆ, ਅਵਤਾਰ ਸਿੰਘ ਕੰਨਗੁਣ ਕੀਤੀ ਆ।
ਹਾਂਜੀ।
ਤੇ ਉਹ ਮੇਰੀ ਜ਼ਮੀਨ 'ਚ ਪਹਾ ਕੱਟਤਾ।
ਠੀਕ ਹੈ ਜੀ।
ਮੈंने ਹੁਣ ਆਪਣੀ ਜ਼ਮੀਨ ਦੀ ਮਿੰ- ਨਿਸ਼ਾਨਦੇਹੀ ਕਰਾਈ ਆ।
ਹਾਂਜੀ।
ਮੇਰੀ ਜ਼ਮੀਨ ਜਿੱਥੇ ਪਹਿਲਾਂ ਸਹੀ ਤੋਂ ਸਹੀ ਆ ਰਹੀ ਹੈ ਸਰ।
ਇਹ ਜਿਹੜੀ ਮਿਣਤੀ ਕਰਾਈ ਹੈ ਤੁਸੀਂ, ਅਹ, ਕੋਈ ਸਰਕਾਰੀ ਅਦਾਰੇ ਦੀ ਹਦਾਇਤ ਨਾਲ ਹੋਈ ਹੈ?
ਹਾਂਜੀ ਸਰ, ਤਹਿਸੀਲਦਾਰ ਸਾਹਿਬ ਦੀ ਮਨਜ਼ੂਰੀ ਨਾਲ ਤੇ ਡੀਸੀ ਸਾਹਿਬ ਦੀ ਮਨਜ਼ੂਰੀ ਨਾਲ ਹੋਈ ਆ ਸਰ।
ਇਹ ਡੀਸੀ ਸਾਹਿਬ ਪਟਿਆਲਾ ਦੇ ਆਰਡਰਾਂ ਨਾਲ ਹੋਈ ਹੈ?
ਆਰਡਰ ਨਾਲ ਹੋਈ ਆ ਜੀ।
ਅੱਛਾ, ਹੁਣ ਇਹ ਉਰੇ ਅਹ, ਮੋਤਬਰ ਬੰਦਿਆਂ ਦੀ ਗਿਣਤੀ ਤੇ ਚ ਮਿਣਤੀ ਹੋਈ ਹੈ?
ਸਰ, ਮਿੰਤੀ ਹੋਈ ਆ, ਪੰਚਾਇਤ ਨੂੰ ਅਸੀਂ ਨੇ ਚੌਕੀਦਾਰ ਵੱਲੋਂ ਸੁਨੇਹਾ ਦਿੱਤਾ ਗਿਆ ਸੀਗਾ।
ਹਾਂਜੀ।
ਪਰ ਪੰਚਾਇਤ ਨਹੀਂ ਪਹੁੰਚੀ ਸਾਡੇ ਕੋਲੇ।
ਠੀਕ ਹੈ ਜੀ।
ਸਾਨੂੰ ਪੰਚਾਇਤ ਕਹਿੰਦੇ ਵੀ ਮੇਰੇ ਕੋਲ ਮੈਸੇਜ ਨਹੀਂ ਪਹੁੰਚਿਆ।
ਓਕੇ।
ਜਦ ਕਿ ਚੌਕੀਦਾਰ ਮੇਰੇ ਨਾਲ ਹੈ ਖੜਾ, ਉਹਦੇ ਬਿਆਨ ਲਵੋ, ਉਹਨੂੰ ਸੁਨੇਹਾ ਦੇ ਕੇ ਆਇਆ ਕਿ ਨਹੀਂ ਦੇ ਕੇ ਆਇਆ ਜੀ।
ਹਾਂਜੀ ਹਾਂਜੀ। ਠੀਕ ਹੈ, ਜਾਣੀ ਜਿਹੜੀ ਹੁਣ ਅੱਜ ਮਿਣਤੀ ਹੋਈ ਹੈ ਇਹਦੇ ਨਾਲ ਤੁਹਾਡੀ ਤਸੱਲੀ ਹੈ?
ਸਰ, ਇਹਨੇ ਸਾਡੀ ਤਸੱਲੀ ਇਹਦੇ ਨਾਲ।
ਹਾਂਜੀ।
ਸਾਨੂੰ ਇਨਸਾਫ ਚਾਹੀਦਾ, ਸਾਡਾ ਕੇਸ ਚੱਲ ਰਿਹਾ ਕੋਰਟ ਦੇ ਵਿੱਚ, ਸਾਨੂੰ ਉਹਦੇ ਵਿੱਚ ਇਨਸਾਫ ਚਾਹੀਦਾ, ਸਾਡੇ ਹੱਕ 'ਚ ਚਾਹੀਦਾ ਜੀ।
ਇਹ ਤੁਹਾਡਾ ਕੋਈ ਇਹ ਇਸ ਜਗ੍ਹਾ ਦਾ ਰੌਲਾ ਹੋ ਰਿਹਾ ਹੈ?
ਹਾਂਜੀ ਸਰ, ਇਸੇ ਜਗ੍ਹਾ ਦਾ ਰੌਲਾ ਸੀਗਾ ਜੀ ਸਾਡਾ।
ਜਿਹਦੀ ਤੁਸੀਂ ਅੱਜ ਮਿਣਤੀ ਕਰੀ ਹੈ, ਇਹਦਾ ਕੋਰਟ 'ਚ ਅ, ਚੱਲ ਰਿਹਾ ਹੈ?
ਮਿਹਨਤੀ ਕਰਾਈ। ਕੋਰਟ 'ਚ ਕੇਸ ਚੱਲ ਰਿਹਾ ਸਰ, ਅਸੀਂ ਸਟੇ ਵੀ ਲੈਤੀ ਸੀਗੀ।
ਹੂੰ।
ਸਟੇ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਧੱਕੇ ਨਾਲ ਟਰੈਡ ਵਾਹੁਣ ਦੀ ਕੋਸ਼ਿਸ਼ ਕੀਤੀ ਆ ਸਟੇ ਦੇ ਵਿੱਚ। ਮੇਰਾ ਸਟੇ ਦਾ ਕੇਸ ਵੀ ਚੱਲ ਰਿਹਾ।
ਹੂੰ।
ਮੇਰੇ ਅ, ਵਕੀਲ ਹੈ ਨੇ ਸੈਰੀ ਪਾਠਕ, ਉਹਨਾਂ ਨਾਲ ਕੇਸ ਚੱਲ ਰਿਹਾ ਮੇਰਾ।
ਹੂੰ ਹੂੰ।
ਉਹ ਮੇਰੇ ਕੇਸ ਮੇਰੇ ਵੱਲੋਂ ਲੜ ਰਹੇ ਨੇ।
ਹੂੰ। ਹੂੰ।
ਉਹਨਾਂ ਦਾ ਕੇਸ ਲੜ ਰਿਹਾ ਅ, ਮੱਖਣ।
ਹਾਂਜੀ ਵੀਰ ਜੀ, ਇਹ ਸਤਿਗੁਰੂ ਜੀ, ਇਹ ਜਿਹੜਾ ਤੁਸੀਂ ਇਹ ਕੀ ਦਿਖਾਉਣਾ ਚਾਹੁੰਦੇ ਹੋ, ਕੀ ਹੈ ਜੀ ਇਹ?
ਸਰ, ਮੈਂ ਡੀਸੀ ਵੱਲੋਂ ਮਨਜ਼ੂਰੀ ਲੈ ਕੇ ਆਇਆ।
ਹਾਂਜੀ। ਇਹ
ਰਿਟਾਇਰ ਕਰਨ ਕੋ ਕਰੇ ਨੇ ਆਪਾਂ ਨੇ ਮਿੰਤੀ ਲਈ।
ਹਾਂਜੀ।
ਮਨੋਹਰ ਲਾਲ ਜੀ, ਉਹਨਾਂ ਨੇ ਮਿੰਤੀ ਕਰੀ ਹੈ ਸਾਡੀ, ਆਪਣੇ ਮਨਜ਼ੂਰੀ ਲੈਤੀ ਹੋਈ ਹੈ ਜੀ
ਠੀਕ ਹੈ ਜੀ। ਅੱਛਾ, ਇਹ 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 ਜਿਹੜਾ ਇਹ ਜਿਹੜੀ ਤੁਹਾਡੀ ਮਿਣਤੀ ਦੇ ਆਰਡਰ ਨੇ ਸਰਕਾਰ ਵੱਲੋਂ, ਆਪਣਾ ਡੀਸੀ ਦਫ਼ਤਰ ਵੱਲੋਂ ਹੋਏ ਨੇ?
ਡੀਸੀ ਦਫ਼ਤਰ ਵੱਲੋਂ, ਡਿਪਟੀ ਕਮਿਸ਼ਨਰ ਆਫ ਪਟਿਆਲਾ। ਡੀਸੀ ਦਫ਼ਤਰ ਵੱਲੋਂ ਹੋਏ ਤੇ ਤਹਿਸੀਲਦਾਰ ਸਾਹਿਬ ਦੀ ਤੇ ਐਸਡੀਐਮ ਸਾਹਿਬ ਦੀ ਵੀ ਮਨਜ਼ੂਰੀ ਤੇ ਹੋਏ ਨੇ ਜੀ।
ਅੱਛਾ, ਜੋ ਮਤਲਬ ਕਿ ਮਿਣਤੀ ਦਾ ਇਹ ਹੋਇਆ ਅੱਜ,
ਹਾਂਜੀ ਸਰ।
ਇਹ ਤੁਹਾਨੂੰ ਮਨਜ਼ੂਰੀ ਦਿੱਤੀ ਗਈ ਹੈ ਜੀ?
ਹਾਂਜੀ ਸਰ, ਅਸੀਂ ਮਨਜ਼ੂਰੀ ਲੈਤੀ ਹੈ ਡੀ- ਡਿਪਟੀ ਕਮਿਸ਼ਨਰ ਆਫ ਪਟਿਆਲਾ।
ਹਾਂਜੀ, ਤੇ ਉਹਨਾਂ ਦੀ ਹਾਜ਼ਰੀ 'ਚ ਇਹ?
ਉਹਨਾਂ ਦੀ ਹਾਜ਼ਰੀ 'ਚ ਹੋਈ ਹੈ ਜੀ।
ਠੀਕ। ਇਹ ਤੁਹਾਡੀ ਜਿਹੜੀ ਇਹ ਜ਼ਮੀਨ ਦਾ ਰੌਲਾ, ਇਹਦਾ ਕੋਰਟ ਕੇਸ ਚੱਲ ਰਿਹਾ ਹੈ?
ਸਰ, ਇਹਦਾ ਕੋਰਟ ਕੇਸ ਚੱਲ ਰਿਹਾ।
ਓਕੇ ਓਕੇ ਤੇ ਇਹ ਹੁਣ ਜਿਹੜੀ ਅੱਜ ਤੁਹਾਡੀ ਮਿਣਤੀ ਹੋਈ ਹੈ, ਇਹ ਕਿੰਨੇ ਮੋਤਬਰ ਬੰਦਿਆਂ ਦੇ ਸਹਿਮਤੀ ਦੇ ਵਿੱਚ ਹੋਈ ਹੈ?
ਘੱਟੋ ਘੱਟ ਵੀਹ ਪੱਚੀ ਬੰਦੇ ਹੋਣਗੇ ਸਰ।
ਇਹ ਤੁਹਾਡੇ ਨਗਰ ਤੋਂ ਹੀ ਨੇ ਜੀ?
ਵਿੱਚ ਨਗਰ ਤੋਂ ਨੇ, ਵਿੱਚ ਮੇਰੇ ਰਿਲੇਟਿਵ ਨੇ ਜੀ।
ਇਹ ਕਿੰਨੀ ਜਗ੍ਹਾ ਦਾ ਰੌਲਾ ਜੀ?
ਇਹ ਵੀਹ ਵੀਹ ਕੇ ਪੰਜ ਵਿਸਵੇ ਜਗ੍ਹਾ ਸੀਗੀ ਜੀ ਮੇਰੀ, ਜਿਹਦੇ ਵਿੱਚ ਪਹਾ ਕੱਢਿਆ ਗਿਆ ਸੀਗਾ।
ਹੂੰ ਹੂੰ। ਤੇ ਹੁਣ ਜੋ ਮਿਣਤੀ ਹੋਈ ਹੈ ਉਹ ਤੁਹਾਨੂੰ ਸਹਿਮਤ ਹੈ?
ਉਹ ਅਸੀਂ ਸਹਿਮਤ ਹਾਂ ਜੀ ਉਹ ਮਿਹਨਤੀ ਨਾਲ।
ਜਿਹੜੀ ਇਹ ਇੱਥੇ ਮਿਣਤੀ ਆਈ ਹੈ, ਤੁਸੀਂ ਬੁਰਜੀ ਗੱਡੀ ਹੈ ਸਾਰੇ ਭਾਈਚਾਰੇ ਦੀ ਸਹਿਮਤੀ ਨਾਲ, ਇਹ ਸਹੀ ਹੈ ਜੀ? ਇਹ ਠੀਕ ਹੈ।
ਇਹ ਸਹੀ ਆ ਜੀ।
ਹਾਂ ਲਣਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਬੁਰਜੀਆਂ ਹੁਣ ਮਿਣਤੀ ਦੇ ਮੁਤਾਬਕ ਕੱਢੀ?
ਹਾਂ, ਇਹ ਜਿਹੜੀ ਮਿਣਤੀ ਆ ਗਈ ਜੀ, ਚਾਹੇ ਇੱਧਰ ਨੂੰ ਪੂਰੀ ਕਰ ਲੈਣ, ਚਾਹੇ ਇੱਧਰ ਨੂੰ ਪੂਰੀ ਕਰ ਲੈਣ।
ਹਾਂਜੀ, ਠੀਕ ਹੈ ਜੀ।
ਹਾਂ ਜੀ, ਦੋਵੇਂ ਪਾਸੇ ਲਿਆ ਕੇ ਇਹੀ ਮਨੋਹਰ ਸਿੰਘ ਨੂੰ ਜਿੱਥੇ ਇਹਨਾਂ ਨੂੰ ਹੋਣ ਪੈਂਦਾ, ਦੋਵੇਂ ਪਾਸੇ ਪੂਰੀ ਕਰਾ ਲੈਣਾ, ਜੇ ਨਾ ਆਵੇ ਇਹ ਆਪੇ ਜ਼ਿੰਮੇਵਾਰ ਹੋਊ।
ਹਾਂਜੀ। ਹੂੰ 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 ਹੂੰ
ਪਰ ਉਰੇ ਸਾਰਿਆਂ ਦੀ ਸਹਿਮਤੀ ਨਾਲ ਸਾਰੇ ਪਿੰਡ ਦੀ ਉਹ ਜ਼ਮੀਨ ਪੂਰੀ ਹੁੰਦੀ।
ਠੀਕ ਹੈ ਜੀ।
ਇੱਧਰ ਨੂੰ ਵੀ ਬੱਟਾਂ ਸਹੀ ਆਉਂਦੀਆਂ ਨੇ, ਇੱਧਰ ਨੂੰ ਵੀ ਸਹੀ ਆਉਂਦੀਆਂ ਨੇ।
ਠੀਕ ਹੈ ਜੀ। ਇੱਕ ਮਿੰਟ, ਤੁਹਾਡੀ ਇਹ ਜ਼ਮੀਨ ਇਸੇ ਪਹੇ ਦੇ ਉੱਪਰ ਹੈ?
ਸਾਡੀ ਜ਼ਮੀਨ ਵੱਲੋਂ ਖਰੀਦੀ ਗਈ। ਹਾਂ ਜੀ, ਇਸੇ ਪੈਸੇ ਦੇ ਉੱਪਰ।
ਇਦੋਂ ਅੱਗੇ ਹੈ ਜੀ?
ਤਾਂ ਇਹਦੇ ਇਹਦੇ ਸਾਡੇ ਲੱਗਦੇ ਦੋ ਕਿੱਲੇ ਦੀ ਬਾਹੀ ਲੱਗਦੀ।
ਠੀਕ ਹੈ ਜੀ। ਜੋ ਮਿਣਤੀ ਹੋਈ ਹੈ ਇਹਨੂੰ ਤੁਸੀਂ ਕਿਵੇਂ ਮੰਨਦੇ ਹੋ?
ਇਹ ਸਹੀ ਹੈ ਜੀ, ਜਿੱਤੀ ਮਿਣਤੀ ਅੱਜ ਹੋਈ ਹੈ।
ਠੀਕ ਹੈ ਜੀ।
ਹਾਂ, ਪਹਿਲਾਂ ਗਲਤ ਦੀ ਮਿਣਤੀ ਜੀ।
ਤੇ ਠੀਕ ਹੈ ਜੀ।
ਪਹਿਲਾਂ ਇੱਕ ਪਾਸੇ ਮਿਣੀ ਗਈ ਤੀ, ਹੁਣ ਦੋਵੇਂ ਪਾਸੇ ਨਾਲ ਮਿਲ ਕੇ ਐਨ ਸਹੀ ਉਹ ਬੁਰਜੇ ਤਿੰਨ ਬੁਰਜੇ ਜਾ ਕੇ ਸਹੀ ਕਰੀ ਹੈ।
ਹਾਂਜੀ, ਇਹ ਸਭ ਦੀ ਸਹਿਮਤੀ ਨਾਲ ਹੋਈ ਹੈ ਜੀ।
ਹਾਂ, ਸਹਿਮਤੀ ਹੈ ਜੀ ਸਾਰਿਆਂ ਨੇ।
ਤੇ ਵੀ ਹੁਣ ਇਹਦੇ ਨਾਲ ਸਾਰੇ ਇਹ, ਜਿਹੜੇ ਅੱਗੇ ਖੇਤਾਂ ਵਾਲੇ ਨੇ ਸਾਰੇ ਖੁਸ਼ ਨੇ ਜੀ?
ਅੱਗੇ ਖੇਤਾਂ ਵਾਲੇ ਆਪੇ ਖੁਸ਼ ਹੋਣ ਤੇ ਜੀ, ਹੁਣ ਤੇ ਜਿਹੜੇ ਪਹਿਲਾਂ ਦੇ ਲੜਾਈ ਪਾਉਂਦੇ ਜਿੱਥੇ ਹੁਣ ਪੂਰੀ ਹੁੰਦੀ ਆ ਇਹ, ਇਹ ਤੋਂ ਮਿਲਦੀ ਸਾਡੀ ਪੂਰੀ ਹੁੰਦੀ, ਗਾਹਾਂ ਵਾਲੇ ਦੀ ਪੂਰੀ, ਇਹ ਹੱਦਬੰਦੀ ਤੇ ਜਾਂਦੀ ਸੀ, ਗਾਹਾਂ ਟੱਪ ਜਾਂਦੇ ਹੱਦ ਤੋਂ ਵੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਜਿੱਥੇ ਪਹਿਲਾਂ ਬੁਰਜੀਆਂ ਗੱਡੀਆਂ ਨੇ, ਉੱਥੇ ਥਾਂ ਥਾਂ ਬੁਰਜੀਆਂ ਸਹੀ ਆ ਰਹੀਆਂ ਨੇ, ਜਿੱਥੇ ਹੁਣ ਚੱਲ ਰਹੀਆਂ ਨੇ ਉੱਥੇ ਹੀ ਸਹੀ ਆਉਂਦੀਆਂ।
ਠੀਕ ਹੈ ਜੀ। ਜਿਹੜੀਆਂ ਪਹਿਲਾਂ ਤੋਂ।
ਜਿਹੜੇ ਇਧਰੋਂ ਬੁਰਜੀ, ਇਹ ਬੁਰਜੀ ਤੋਂ ਇੱਧਰਲੇ ਪਾਸੇ ਮਿਲੋ, ਆਹ ਇੱਧਰਲੇ ਪਾਸੇ ਹੈ, ਇੱਧਰਲੀਆਂ ਪੂਰੀਆਂ ਹੁੰਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਇੱਥੋਂ ਜਿਹੜੀ ਬੁਰਜੀ ਆਪਣੀ ਇਹ ਭਾਵੇਂ ਮਿਲ ਲਈਏ, ਇਹ ਬੁਰਜੀ ਤੋਂ ਸੀ ਵਿਗੇ ਸਵਾ ਹੁੰਦਾ ਪੂਰਾ ਸਵਾ ਸੀ ਦਾ ਕਿੱਲਾ, ਗਾਹਾਂ ਪੂਰਾ ਹੁੰਦਾ, ਗਾਹਾਂ ਪੂਰਾ ਹੁੰਦਾ, ਇਹ ਸਹੀ ਜਾਂਦੇ ਨੇ।
ਹਾਂ ਹਾਂ ਹਾਂ। ਇਹ ਜਿਹੜੀ ਮਿਣਤੀ ਹੈ ਇਹਦੇ ਨਾਲ ਸਾਰਿਆਂ ਨੂੰ ਮਤਲਬ ਕਿ ਸਹੀ ਹੈ ਜੀ, ਸਾਰਿਆਂ ਦੀ ਜ਼ਮੀਨ ਪੂਰੀ ਹੋ ਰਹੀ ਹੈ।
ਹਾਂ ਜੀ, ਸਹੀ ਹੈ। ਹਾਂ ਜੀ, ਸਾਰਿਆਂ ਦੀ ਪੂਰੀ ਹੋ ਰਹੀ ਹੈ ਜੀ।
ਹਾਂਜੀ, ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਉਹ ਜੱਗ ਸਿੰਘ ਆ ਜੀ।
ਤੁਸੀਂ ਇਸ ਪਿੰਡ ਤੋਂ ਨੰਬਰਦਾਰ ਹੋ ਤੁਸੀਂ?
ਹਾਂ, ਇਸੇ ਪਿੰਡ ਦਾ ਜੀ। ਹਾਂ, ਲੰਬੜਦਾਰ ਜੀ।
ਇਹ ਅੱਜ ਜੋ ਮਿਣਤੀ ਹੋਈ ਹੈ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਠੀਕ ਲਾ ਜੀ।
ਇਹ ਸਹੀ ਹੈ ਜੀ? ਇਹ ਇਹ ਫੈਸਲਾ ਸਹੀ ਹੈ ਜੀ?
ਸਹੀ ਹੈ ਜੀ। ਸਹੀ ਹੈ ਜੀ।
ਦੇਖੋ, ਤੁਸੀਂ ਪੁਰਾਣੇ ਪਿੰਡ ਦੇ ਬਜ਼ੁਰਗੋ, ਤੁਹਾਨੂੰ ਤਾਂ ਪਤਾ ਹੋਊਗਾ ਵੀ ਕਿਹੜਾ ਪਹਾ ਕਿੱਥੇ ਹੈ, ਕਿਹੜਾ ਕਿਵੇਂ ਹੈ।
ਹਾਂ, ਸਾਨੂੰ ਤਾਂ ਪਤਾ। ਹਾਂ,
ਇਹਨੂੰ ਤੁਸੀਂ ਕਿਵੇਂ ਮੰਨਦੇ ਹੋ?
ਇਹਦਾ ਠੀਕ ਹੈ ਜੀ ਪਹਾੜ।
ਅੱਛਾ, ਇਹ ਜੋ ਤੁਹਾਡੀ ਮਤਲਬ ਮਿਣਤੀ ਹੋਈ ਆ ਮੁਤਬਰ ਬੰਦਿਆਂ ਦੇ ਵਿੱਚ, ਇਹਨੂੰ ਤੁਸੀਂ ਮਤਲਬ ਕਿ ਠੀਕ ਮੰਨਦੇ ਹੋ?
ਹਾਂ, ਠੀਕ ਮੰਨਦੇ ਜੀ, ਸਹੀ ਮੰਨਦੇ ਇਹਨੂੰ।
ਅੱਛਾ, ਬਾਕੀ ਖੇਤਾਂ ਵਾਲੇ
ਖੇਤਾਂ ਵਾਲੇ ਵੀ ਸਹੀ ਮੰਨਦੇ ਨੇ ਜਿਹੜੇ ਹੈਗੇ ਨੇ ਉਸ।
ਉਹ ਸਾਰੇ ਸਹਿਮਤ ਨੇ ਜੀ?
ਉਹ ਸਹਿਮਤ ਨੇ, ਜਿਹੜੇ ਨਾਲ ਆਏ ਨੇ ਉਹ ਸਹਿਮਤ ਨੇ ਜੀ।
ਠੀਕ ਹੈ ਜੀ।
ਹਾਂਜੀ।
ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਹਰਮੇਲ ਆ ਜੀ।
ਤੁਸੀਂ ਇਸੇ ਪਿੰਡ ਦੇ ਵਸਨੀਕ ਹੋ?
ਹਾਂ ਜੀ, ਇਸੇ।
ਤੇ ਤੁਹਾਡਾ ਖੇਤ ਇਦੂ ਇੱਕ ਇਦੂ ਅੱਗੇ ਲੱਗਦਾ ਜੀ?
ਹਾਂ ਹਾਂ, ਨਾਲ
ਤੇ ਜਿਹੜੀ ਅੱਜ ਮਿਣਤੀ ਹੋਈ ਹੈ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ?
ਸਹੀ ਹੈ ਜੀ ਇਹ।
ਤੇ ਜਿਹੜੀ ਪਹਿਲਾਂ ਹੋਈ ਸੀ ਉਹ ਸਹੀ ਨਹੀਂ ਸੀ ਜੀ?
ਨਾ ਜੀ, ਉਹ ਤਾਂ ਮੇਰੇ ਕਿੰਨੀ ਬਹੁ ਬਾਟਦੇ ਤੇ ਉਹ।
ਅੱਛਾ ਜੀ।
ਹੂੰ।
ਤੇ ਇਹ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਜੋ ਉਰੇ ਪਹਾ ਚੱਲ ਰਿਹਾ ਸੀ, ਇਹ ਜਿਹੜੀ ਮਿਣਤੀ ਹੋਈ ਹੈ ਹੁਣ ਇਹ ਸਹੀ ਹੈ?
ਹਾਂ, ਸਹੀ ਹੈ।
ਤੇ ਬਾਕੀ ਵੀ ਸਾਰੇ ਭੈਣ ਭਾਈ ਇਹਨੂੰ ਸਹੀ ਮੰਨ ਰਹੇ ਨੇ?
ਹਾਂ, ਸਹੀ ਮੰਨਦੇ ਆ।
ਬਾਕੀ ਬੁਰਜੀ ਉੱਥੇ ਹੀ ਖੜੀ ਆ, ਮੈਨੂੰ ਤਾਂ ਐਡੀ ਉਮਰ ਹੋ ਗਈ ਅੱਸੀ ਪਚਾਸੀ ਸਾਲ ਦੀ, ਉਹ ਬੁਰਜੀ ਉੱਥੇ ਹੀ ਖੜੀ ਆ।
ਹਾਂਜੀ, ਠੀਕ ਹੈ ਜੀ, ਜਾਣੀ ਸਹੀ ਹੈ ਜੀ ਇਹ।
ਹੁਣ ਵੀ ਹਾਂ, ਸਹੀ ਹੈ।
ਤੁਹਾਡਾ ਸ਼ੁਭ ਨਾਮ ਕੀ ਹੈ?
ਗੁਰਧਿਆਨ ਸਿੰਘ ਜੀ।
ਗੁਰਧਿਆਨ ਸਿੰਘ। ਤੁਸੀਂ ਚੌਕੀਦਾਰ ਹੋ?
ਹਾਂਜੀ।
ਕਿੰਨੇ ਟਾਈਮ ਤੋਂ ਚੌਕੀਦਾਰੀ ਕਰਦੇ ਹੋ?
ਮੈਨੂੰ ਦੋ ਸਾਲ ਹੋਏ ਨੇ ਜੀ।
ਓਕੇ, ਤੇ ਤੁਸੀਂ ਕਿੰਨੇ ਬੰਦਿਆਂ ਨੂੰ ਸੁਨੇਹੇ ਲਾ ਚੁੱਕੇ?
ਮੈਂ ਪੰਜ ਛੇ ਨੂੰ ਲਾਤੇ ਜੀ ਨੇ, ਵਿੱਚੇ ਸਰਪੰਚ ਨੂੰ ਲਾਏ ਤੇ ਜੀ।
ਓਕੇ, ਉਹ ਆਏ ਨਹੀਂ ਹੈਗੇ?
ਨਹੀਂ ਜੀ।
ਤੇ ਉਰੇ ਜੋ ਮਿਣਤੀ ਹੋਈ ਆ ਉਹਨੂੰ ਸਹੀ ਮੰਨਦੇ ਹੋ?
ਹਾਂਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਹੁਣ ਮਿਣਤੀ ਹੋਈ ਆ ਉਹ ਬਿਲਕੁਲ ਸਹੀ ਆ, ਪਰਫੈਕਟ ਆ। ਮਤਲਬ ਕਿ ਪਹਿਲਾਂ ਵੀ ਅਸੀਂ ਆਈਡੀਆ ਲਾਇਆ ਸੀਗਾ ਜੀ, ਪਿੰਡ ਦੇ ਬੰਦੇ ਵੀ ਦੱਸਦੇ ਸੀਗੇ ਜੀ, ਜੋ ਕਿ ਬਿਲਕੁਲ ਸਹੀ ਮਿਣਤੀ ਹੋਈ ਆ।
ਠੀਕ ਹੈ ਜੀ।
ਹੁਣ ਮੋਤਬਰ ਬੰਦਿਆਂ ਦੇ, ਪਿੰਡ ਦੇ ਮੋਤਬਰ ਬੰਦੇ ਵੀ ਹੈਗੇ ਨੇ ਤੇ ਬਾਕੀ ਰਿਲੇਟਿਵ ਨੇ ਵੀ, ਸਾਰੇ ਆਏ ਨੇ ਇੱਥੇ, ਬਿਲਕੁਲ ਸਹੀ ਮਿਣਤੀ ਹੋਈ ਆ ਉਹਨਾਂ ਦੀ।
ਇਹ ਇਹ ਕਿਹਨਾਂ ਦੀ ਹਾਜ਼ਰੀ 'ਚ ਮਿਣਤੀ ਹੋਈ ਹੈ ਜੀ?
ਇਹ ਹੋ ਗਿਆ ਜੀ ਚੌਂਕੀਦਾਰ ਹੋ ਗਿਆ ਤੇ ਨੰਬਰਦਾਰ ਹੋ ਗਏ ਪਿੰਡ ਦੇ ਤੇ ਹੋਰ ਮੋਤਬਰ ਬੰਦੇ ਨੇ ਤੇ ਮਾਲਕ ਨੇ, ਅਹ ਪਟਵਾਰੀ ਸਾਹਿਬ ਨੇ ਜੀ ਇਸ ਪਿੰਡ ਦੇ।
ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ ਜਾਂ ਕੋਈ ਸਰਕਾਰੀ? ਅੱਛਾ ਅੱਛਾ, ਪਟਵਾਰੀ ਤੇ ਕਾਨੂੰਗੋ ਸਾਹਿਬ ਦੀ ਹਾਜ਼ਰੀ 'ਚ।
ਹਾਂਜੀ, ਕਾਨੂੰਗੋ ਸਾਹਿਬ ਆਪਣੇ ਦੂਸਰੇ ਨੇ,
ਹਾਂਜੀ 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 ਹਾਂ, ਉਹਨਾਂ ਦੀ ਹਾਜ਼ਰੀ 'ਚ ਹੋਈ ਹੈ ਜੀ।
ਉਹਨਾਂ ਦੀ ਹਾਜ਼ਰੀ 'ਚ ਹੋਈ ਹੈ ਜੀ।
ਤੇ ਇਹ ਜਿਹੜੀ ਮਿਣਤੀ ਹੋਈ ਹੈ ਇਹਨੂੰ ਸਾਰੇ ਬੰਦੇ ਮਤਲਬ ਕਿ ਸਹੀ ਮੰਨ ਰਹੇ ਨੇ, ਤੇ ਇਹ ਫੈਸਲਾ ਲਾਗੂ ਹੋਣਾ ਚਾਹੀਦਾ ਜੀ।
ਹਾਂ, ਬਿਲਕੁਲ ਸਹੀ ਮੰਨਦੇ ਨੇ ਜੀ। ਹਾਂਜੀ ਹਾਂਜੀ, ਸਹੀ ਫੈਸਲਾ ਹੀ ਲਾਗੂ ਹੋਣਾ ਚਾਹੀਦਾ।